ਉਹ ਇਸ ਮਾਂ ਦੀਆਂ ਆ ਕੇ ਢਿੱਡੋਂ ਅਸੀਸਾਂ ਲਓ, ਤੁਹਾਨੂੰ ਕੋਈ ਟੂਣੇ ਟੋਟਕੇ ਕਰਨ ਦੀ ਲੋੜ ਨਹੀਂ, ਤੁਹਾਡੀ ਜ਼ਿੰਦਗੀ ਖੁਸ਼ਹਾਲ ਹੋ ਜਾਏਗੀ, ਪਰਮਾਤਮਾ ਤੁਹਾਡੇ ਪਾਪ ਬਖਸ਼ ਦੇਗਾ, ਤੁਹਾਡੇ ਘਰੇ ਖੁਸ਼ੀਆਂ ਪਾ ਦੇਗਾ, ਇਸ ਚੀਜ਼ ਦੀ ਮੈਂ ਗਰੰਟੀ ਲੈਂਦਾ। ਮੈਨੂੰ ਬੜੇ ਲੋਕ ਕਹਿੰਦੇ ਨੇ ਕਿ ਇਹ ਕੰਮ ਸਰਕਾਰਾਂ ਦੇ ਨੇ, ਤੂੰ ਕਿਉਂ ਕਰਦਾ? ਮੰਨਿਆ ਕਿ ਇਹ ਕੰਮ ਸਰਕਾਰਾਂ ਦੇ ਨੇ, ਪਰ ਕੀ ਇਹਨਾਂ ਮਰੀਜ਼ਾਂ ਨੂੰ ਉਦੋਂ ਤੱਕ ਮਰਨ ਦਈਏ ਜਦੋਂ ਤੱਕ ਸਰਕਾਰਾਂ ਨਹੀਂ ਸੁਧਰਦੀਆਂ? ਬਾਈ ਜੀ, ਤੁਸੀਂ ਇਕੱਲੇ ਇਕੱਲੇ ਮਰੀਜ਼ ਦੇ ਦੁੱਖ ਸੁਣੋ। ਇਹਨਾਂ ਦਾ ਬੱਚਾ ਹਸਪੀਟਲ 'ਚ ਐਡਮਿਟ ਹੈ, ਇਹਨਾਂ ਕੋਲ ਇਲਾਜ ਕਰਾਉਣ ਜੋਗੇ ਪੈਸੇ ਨਹੀਂ ਹੈ, ਸੋ ਇੱਥੇ ਆ ਕੇ ਬੈਠੇ ਨੇ ਸਾਡੇ ਕੋਲ। ਇਹ ਬਾਪੂ ਜੀ ਬੈਠੇ ਨੇ, ਇਹਨਾਂ ਦੀ ਬੇਟੀ ਹੈ, ਇਹਨਾਂ ਦੀ ਵੀ ਆਪਰੇਸ਼ਨ ਹੋਣਾ, ਪਰ ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਡਾਕਟਰ ਕਹਿੰਦੇ ਜੇ ਆਪਰੇਸ਼ਨ ਨਾ ਕਰਾਇਆ ਤਾਂ ਪੇਸ਼ੈਂਟ ਐਕਸਪਾਇਰ ਹੋ ਜਾਏਗਾ। ਅੱਗੇ ਭਾਈ ਸਾਹਿਬ ਨੇ, ਇਹ ਗਵਾਂਢੀ ਨੇ। ਤੁਸੀਂ ਯਕੀਨ ਮੰਨੋ, ਮੈਂ ਜਿਵੇਂ ਜਿਵੇਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਅਸੀਂ ਇੱਜ਼ਤ ਕਰਦੇ ਹਾਂ, ਉਵੇਂ ਇਹਨਾਂ ਦੀ ਵੀ ਇੱਜ਼ਤ ਕਰਦੇ ਹਾਂ, ਕਿਉਂਕਿ ਇਹ ਗਵਾਂਢ ਹੋ ਕੇ, ਬਾਪੂ ਜੀ ਇਹਨਾਂ ਦੇ ਗਵਾਂਢੀ ਨੇ, ਪਰ ਫਿਰ ਵੀ ਇਹਨਾਂ ਨੂੰ ਆਪਣੇ ਹੱਥੀਂ ਚੱਕ ਕੇ ਲਿਆ ਕੇ ਸੇਵਾ ਕਰਕੇ ਇੱਥੇ ਲੈ ਕੇ ਆਏ ਨੇ ਕਿ ਯਾਰ ਇਹਨਾਂ ਦਾ ਇਲਾਜ ਕਰਾ ਦਿਓ। ਬਾਪੂ ਜੀ, ਕੀ ਹੋਇਆ ਇਹਨਾਂ ਨੂੰ?
ਇਹਨਾਂ ਨੂੰ ਜੀ ਸ਼ੂਗਰ ਸੀ। ਅਸੀਂ ਇਹਨਾਂ ਕੋਲੇ ਪਹਿਲਾਂ ਵੀ ਆਏ ਸੀ, ਇਹਨਾਂ ਨੇ ਕਾਰਡ ਦਿੱਤਾ ਸੀ ਤਾਂ ਉਹ ਅਸੀਂ ਨਹੀਂ ਮਤਲਬ ਮਹੱਲੇ ਵਾਲੇ ਕਹਿੰਦੇ ਆਪਾਂ ਕਰਾ ਦਿੰਦੇ ਯਾਰ, ਨਾ ਕਿਤੇ ਬੋਝ ਬਣੀਏ। ਅੱਜ ਐਂਡ ਹੋ ਗਿਆ ਜੀ, ਥੱਕ ਗਏ ਆ, ਦੁਖੀ ਹੋ ਗਏ, ਪਿਆ ਮੰਜੇ ਤੇ ਚੀਕਾਂ ਮਾਰ ਰਿਹਾ। ਉਹਦੀ ਇਹਦਾ ਇਹਦੀ ਸਿੰਘਣੀ ਛੇ ਸੱਤ ਹਜ਼ਾਰ ਤੇ ਕੰਮ ਕਰਦੀ ਆ, ਉਹਦਾ ਵੀ ਪਰਸੋਂ ਆਪਰੇਸ਼ਨ ਆਇਆ।
ਤੁਹਾਡਾ ਪਰਿਵਾਰ ਕਿੱਥੇ ਜੀ?
ਉਹ ਮਾਲਕਾਂ ਕੋਲੇ ਜਿੰਨਾਂ ਕੋਲੇ ਕੰਮ ਕਰਦੀ ਆ, ਉਹ ਕਰਾ ਗਏ।
ਤੁਸੀਂ ਬਾਪੂ ਜੀ, ਤੁਸੀਂ ਆਪਣਾ ਕੰਮ ਕਾਰ ਛੱਡ ਕੇ ਕਿਉਂ ਮਦਦ ਕਰ ਰਹੇ ਹੋ ਇਹਨਾਂ ਦੀ?
ਉਹ ਉਹ ਇਹਨੂੰ ਦੁਖੀ ਜਦੋਂ ਚੀਕਾਂ ਮਾਰਦਾ ਸਾਹ ਰੁਕ ਜਾਂਦਾ ਵਾ। ਉਹ ਹੁੰਦਾ ਸੀ ਕਿ ਉਹਨਾਂ ਕੋਲੇ ਬਾਈ ਜੀ ਕੋਲੇ ਚੱਲਦੇ ਆ, ਜੇ ਵਾਹਿਗੁਰੂ ਦੀ ਕਿਰਪਾ ਕਰੇ ਇਹ ਠੀਕ ਹੋ ਜੇ।
ਵਾਹਿਗੁਰੂ। ਤੁਹਾਡਾ ਕੀ ਨਾਮ ਹੈ ਜੀ?
ਲਖਵੀਰ ਸਿੰਘ।
ਲਖਵੀਰ ਸਿੰਘ। ਇਹ ਤੁਹਾਡੇ ਕੀ ਲੱਗਦੇ ਨੇ?
ਇਹ ਮਹੱਲੇ 'ਚੋਂ ਹੀ ਹੈ ਜੀ।
ਚੰਗੇ ਕਰਮ ਕੀਤੇ ਨੇ ਤੁਸੀਂ, ਇੱਦਾਂ ਦਾ ਮਹੱਲਾ ਮਿਲਿਆ ਨਹੀਂ ਤਾਂ ਲੋਕਾਂ ਨੂੰ ਤਾਂ।
ਤੇ ਇਹ ਸਾਊ ਉਹ ਤਾਂ ਬਾਰੇ ਆਟੋ ਚਲਾਉਂਦਾ ਸੀ, ਹੁਣ ਵਕਤ ਜਦੋਂ ਬੰਦੇ ਦੇ ਪੈਂਦਾ, ਉਹ ਮੇਰੇ ਤੇ ਵੀ ਕਿਤੇ ਪੈ ਗਿਆ ਜਾਂ ਇਹਨਾਂ ਤੇ ਵੀ। ਹਾਂਜੀ, ਨਿਗਾਹ ਵੀ ਘਟ ਗਈ।
ਚਲੋ ਕੋਈ ਗੱਲ ਨਹੀਂ ਬਾਪੂ ਜੀ, ਜੋ ਸਾਡੇ ਕੋਲ ਮਦਦ ਹੋਈ ਅਸੀਂ ਸਾਰੀ ਕਰਾਂਗੇ।
ਇਹ ਮੈਂ ਡਾਕਟਰ ਕੇਸ ਕੋਲੇ ਆਏ ਜਾ ਕੇ, ਉਹ ਰਮੇਸ਼ ਕੀ ਜੋਧਾਂ ਵਾਲੇ, ਉਹਨਾਂ ਨੂੰ ਮੈਂ ਐਂ ਕੀਤਾ, ਇਹਦਾ ਆਪਰੇਸ਼ਨ ਕਰਤਾ ਉਹਨਾਂ ਨੇ, ਉਹ ਕਾਰਡ ਦੇਤਾ, ਇੱਕ ਕਾਰਡ ਹੈਗਾ ਇਹਨਾਂ ਕੋਲੇ।
ਡਾਕਟਰ ਮੇ ਹੈਗੇ ਹੈਗੇ ਕੋਈ ਨਹੀਂ, ਹੁਣ ਵੀ ਜੋ ਇਹਨਾਂ ਦਾ ਇਲਾਜ ਹੋਣਾ ਸੀ ਸਾਰਾ ਕਰਾ ਦਾਂਗੇ, ਤੁਸੀਂ ਅਰਦਾਸ ਕਰੋ ਸਰਬੱਤ ਦੇ ਭਲੇ ਦੀ, ਠੀਕ ਹੈ ਜੀ।
ਹਾਂਜੀ, ਠੀਕ ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹੁਣ ਦੇਖੋ ਇੱਥੇ ਕਿੰਨੇ ਮਰੀਜ਼ ਆ, ਜਿਹੜੇ ਚਾਰ ਮਰੀਜ਼ਾਂ ਨੇ ਤੁਹਾਨੂੰ ਕਹਾਣੀਆਂ ਦੱਸੀਆਂ। ਆਹ ਬੱਚਾ, ਕਿਹੜਾ ਬੱਚਾ ਤੁਹਾਡੇ ਜਿਹਦੀ ਕਿਡਨੀਆਂ ਖਰਾਬ ਹੈ? ਕਦੋਂ ਤੋਂ ਖਰਾਬ ਹੈ?
ਇਹਨੂੰ ਹੋ ਗਏ ਜੀ ਛੇ ਕੁ ਮਹੀਨੇ ਹੋ ਗਏ ਜੀ।
ਕੀ ਕਹਿੰਦੇ ਡਾਕਟਰ?
ਇਹ ਕਿਡਨੀ ਟ੍ਰਾਂਸਪਲਾਂਟ ਕਰਨੀ ਪਈ, ਇੱਕੋ ਕਿਡਨੀ ਹੈ ਜੀ, ਉਹ ਵੀ ਖਰਾਬ ਹੈ ਜੀ।
ਅੱਛਾ, ਆ ਜਾ ਪੁੱਤਰ, ਆ ਜਾ। ਹੈਲੋ।
ਤਿੰਨ ਮਹੀਨੇ ਦਾ ਟਾਈਮ ਦਿੱਤਾ ਇਹਨੂੰ।
ਅੱਛਾ ਜੀ, ਤੇ ਤੁਸੀਂ ਇਲਾਜ ਕਿਉਂ ਨਹੀਂ ਕਰਾ ਰਹੇ ਇਹਦਾ?
ਤਿੰਨ ਇਹਦਾ ਪੈਸੇ ਕਰਕੇ ਕੰਮ ਰੁਕਿਆ ਜੀ ਡਾਕਟਰ ਨੇ ਇਹਨਾਂ ਨੇ।
ਆ ਅੱਗੇ ਬਾਪੂ ਜੀ ਨੇ, ਇਹਦੇ ਮੰਮੀ ਡੈਡੀ ਵਿਚਾਰੀ ਦੇ ਹੈ ਨਹੀਂ, ਪਾਪਾ ਦੀ ਇਹਦੇ ਡੈਥ ਹੋ ਗਈ, ਮਾਂ ਛੱਡ ਕੇ ਚਲੀ ਗਈ, ਨਾਨਾ ਸਾਂਭ ਰਿਹਾ, ਇਲਾਜ ਜੋਗੇ ਪੈਸੇ ਨਹੀਂ, ਪਿਛਲੇ ਡੇਢ ਸਾਲ ਤੋਂ ਇੱਥੋਂ ਮਦਦ ਲੈ ਰਹੇ ਨੇ। ਆਹ ਬੱਚੇ ਦੇ ਹਾਰਟ ਦੇ ਵਿੱਚ ਦਿੱਕਤ ਹੈ, ਬ੍ਰੇਨ ਦੇ ਵਿੱਚ ਦਿੱਕਤ ਹੈ, ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਇਹਨਾਂ ਦਾ ਬੱਚਾ ਵਿਚਾਰਾ ਸੀਐਮਸੀ ਹਸਪੀਟਲ ਦੇ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ। ਕੱਲ੍ਹ ਦੇ ਵਿਚਾਰੇ ਕਹਿ ਰਹੇ ਨੇ ਸਾਡੀ ਛੁੱਟੀ ਕਰਾ ਦਿਓ, ਸਾਡੇ ਕੋਲ ਪੈਸੇ ਨਹੀਂ ਹੈਗੇ ਇਲਾਜ ਜੋਗੇ। ਕੀ ਫਾਇਦਾ ਯਾਰ ਸਾਨੂੰ ਸਮਾਜ ਦੇ ਵਿੱਚ ਰੱਬ ਨੂੰ ਪੂਜਣ ਦਾ, ਜੇ ਰੱਬ ਦੀ ਬਣਾਈ ਹੋਈ ਹੱਥੀਂ ਮੂਰਤੀ ਐ ਬਿਨਾਂ ਇਲਾਜ ਤੋਂ ਤੜਪ ਤੜਪ ਕੇ ਮਰ ਜੇਗੀ? ਕੋਈ ਫਾਇਦਾ ਨਹੀਂ ਸਾਡੇ ਆਪਣੇ ਆਪ ਨੂੰ ਧਾਰਮਿਕ ਕਹਿਣ ਦਾ, ਕੋਈ ਫਾਇਦਾ ਨਹੀਂ ਸਾਡੇ ਆਪਣੇ ਆਪ ਨੂੰ ਇੱਕ ਪਰਮਾਤਮਾ ਦੇ ਬੱਚੇ ਕਹਿਣ ਦਾ, ਜੇ ਦੂਜੇ ਪਰਮਾਤਮਾ ਦੇ ਬੱਚੇ ਬਿਨਾਂ ਇਲਾਜ ਤੋਂ ਤੜਪ ਰਹੇ ਨੇ। ਅੱਗੇ ਭਾਈ ਸਾਹਿਬ ਨੇ, ਇਹ ਮਾਂ ਤੇ ਬੇਟਾ ਨੇ, ਅਧਰੰਗ ਦਾ ਅਟੈਕ ਆਇਆ ਹੋਇਆ। ਕਦੋਂ ਤੋਂ ਕੀ ਹੋਇਆ ਤੁਹਾਨੂੰ?
अटैक आया इनको, पाँच साल हो गया अटैक आया इनको, तो पैरालाइज हो गया इनका।
ਇੱਥੋਂ ਕਦੋਂ ਤੋਂ ਮਦਦ ਲੈ ਰਹੇ ਹੋ?
इधर से अभी दो हफ्ते हो गए।
ਡਾਇਲਸਿਸ ਹੁੰਦੇ ਨੇ, ਬੋਲ ਨਹੀਂ ਸਕਦੇ?
नहीं नहीं, आवाज़ चली गई, आवाज़ भी चली गई।
ਦੇਖੋ, ਮਾਂ ਤਾਂ ਮਾਂ ਹੀ ਹੁੰਦੀ ਹੈ ਨਾ। ਮਾਂ ਸੇਵਾ ਕਰ ਰਹੀ ਹੈ, ਪੁੱਤ ਕੋਲ ਤੁਰਿਆ ਨਹੀਂ ਜਾਂਦਾ, ਮਾਂ ਹੱਥ ਫੜ ਕੇ ਤੁਰ ਰਹੀ ਹੈ। ਉਹ ਇਸ ਮਾਂ ਦੀਆਂ ਆ ਕੇ ਢਿੱਡੋਂ ਅਸੀਸਾਂ ਲਓ, ਤੁਹਾਨੂੰ ਕੋਈ ਟੂਣੇ ਟੋਟਕੇ ਕਰਨ ਦੀ ਲੋੜ ਨਹੀਂ, ਤੁਹਾਡੀ ਜ਼ਿੰਦਗੀ ਖੁਸ਼ਹਾਲ ਹੋ ਜਾਏਗੀ, ਪਰਮਾਤਮਾ ਤੁਹਾਡੇ ਪਾਪ ਬਖਸ਼ ਦੇਗਾ, ਤੁਹਾਡੇ ਘਰੇ ਖੁਸ਼ੀਆਂ ਪਾ ਦੇਗਾ। ਇਸ ਚੀਜ਼ ਦੀ ਮੈਂ ਗਰੰਟੀ ਲੈਂਦਾ। ਹਾਲਾਂਕਿ ਮੈਂ ਕੋਈ ਬਾਬਾ ਨਹੀਂ, ਮੈਂ ਕੋਈ ਪੜ੍ਹਾਈ ਨਹੀਂ ਕੀਤੀ, ਪਰ ਮੈਂ ਗਰੰਟੀ ਲੈ ਰਿਹਾ ਇਸ ਚੀਜ਼ ਦੀ। ਦੁਨੀਆ 'ਚ ਇੱਕੋ ਹੀ ਟੋਟਕਾ ਹੈ ਜਿਹੜਾ ਤੁਹਾਡੇ ਲਕੀਰਾਂ ਬਦਲ ਸਕਦਾ, ਉਹ ਹੈ ਕਿਸੇ ਦੀ ਮਦਦ ਕਰਨਾ, ਕਿਸੇ ਦੀ ਸੇਵਾ ਕਰਨਾ, ਕਿਸੇ ਦੀ ਢਿੱਡੋਂ ਅਸੀਸਾਂ ਲੈਣਾ। ਬਾਪੂ ਜੀ, ਤੁਸੀਂ ਕਦੋਂ ਤੋਂ ਮਦਦ ਲੈ ਰਹੇ ਹੋ ਇੱਥੋਂ?
ਦੋ ਸਾਲ ਹੋ ਗਏ ਜੀ।
ਕਿੰਨੇ?
ਦੋ ਸਾਲ।
ਕਾਹਦੀ ਮਦਦ ਲੈ ਰਹੇ ਹੋ?
ਮੈਡਮ ਦੀ।
ਤੁਹਾਡੀ ਵਾਈਫ, ਆਪਣੀ ਵਾਈਫ ਦੀ ਦੋ ਸਾਲ ਤੋਂ ਇੱਥੋਂ ਮਦਦ ਲੈ ਰਹੇ ਨੇ। ਐਦਾਂ ਹੀ ਕਿੰਨੇ ਮਰੀਜ਼ ਬੈਠੇ ਨੇ, ਉਹ ਪਿੱਛੇ ਵੀ ਬੈਠੇ ਨੇ, ਉਹ ਮਾਤਾ ਜੀ ਬੈਠੇ ਨੇ ਜਿਨ੍ਹਾਂ ਦਾ ਇਲਾਜ ਹੋਣਾ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਮਦਦ ਕਰੋ ਆ ਕੇ। ਇੱਥੇ ਰੋਜ਼ ਸ਼ਾਮ ਨੂੰ ਸੱਤ ਤੋਂ ਨੌਂ ਸਾਡੀ ਟੀਮ ਬੈਠਦੀ ਹੈ ਮਾਡਲ ਟਾਊਨ ਲੁਧਿਆਣੇ। ਜੇ ਤੁਹਾਡੇ ਕੋਲ ਕੋਈ ਮਰੀਜ਼ ਹੈ ਤਾਂ ਵੀ ਆ ਜਾਓ, ਕੋਈ ਸੇਵਾ ਕਰਨਾ ਚਾਹੁੰਦੇ ਹੋ ਤਾਂ ਵੀ ਆ ਜਾਓ। ਇੱਥੇ ਹਰ ਬੰਦਾ ਬੜੀ ਉਮੀਦ ਨਾਲ ਸਾਡੇ ਕੋਲ ਹੈਲਪ ਲੈਣ ਲਈ ਆਉਂਦਾ। ਇਹ ਮਾਤਾ ਜੀ ਫਰਾਂਸ ਤੋਂ ਆਏ ਨੇ। ਮਾਤਾ ਜੀ, ਤੁਸੀਂ ਕਦੋਂ ਤੋਂ ਵੀਡੀਓ ਦੇਖ ਰਹੇ ਹੋ ਸਾਡੀ?
ਮੈਂ ਬਹੁਤ ਚਿਰ ਤੋਂ ਦੇਖਦੀ ਹਾਂ।
ਤੇ ਤੁਹਾਡੇ ਦਿਲ 'ਚ ਕਿੱਦਾਂ ਆਇਆ ਕਿ ਇੱਥੇ ਜਾਣਾ? ਤੁਹਾਡੇ ਕੋਲ ਤੁਰਿਆ ਵੀ ਨਹੀਂ ਜਾਂਦਾ, ਫਿਰ ਵੀ ਤੁਸੀਂ ਇੰਨੇ ਔਖੇ ਹੋ ਕੇ ਆਏ ਹੋ।
ਨਹੀਂ, ਫੇਰ ਉਹ ਉੱਦਾਂ ਹੀ ਦੇਖੀਦਾ ਤਾਂ ਫਿਰ ਪਤਾ ਲੱਗਦਾ ਆ ਹਨਾ, ਇਸ ਕਰਕੇ ਫਿਰ ਸਾਡੇ ਵੀ
ਅੱਛਾ ਜੀ। ਕਿਵੇਂ ਲੱਗਿਆ ਫਿਰ ਤੁਹਾਨੂੰ ਇੱਥੇ ਸਾਰਿਆਂ ਦੇ ਦੁੱਖ ਸੁਣੇ, ਤੁਹਾਨੂੰ ਕੀ ਲੱਗਦਾ ਕਿ ਦੁੱਖ ਬਹੁਤ ਜ਼ਿਆਦਾ ਨੇ?
ਦੁੱਖ ਬਹੁਤ ਜ਼ਿਆਦਾ ਨੇ, ਮੈਨੂੰ ਬਹੁਤ ਹੋਰੇ ਤਰ੍ਹਾਂ ਲੱਗਾ।
ਦੇਖੋ, ਮਾਤਾ ਕੋਲ ਤੁਰਿਆ ਵੀ ਨਹੀਂ ਜਾਂਦਾ, ਮਾਤਾ ਫਿਰ ਵੀ ਫਰਾਂਸ ਤੋਂ ਵੀਡੀਓ। ਮਾਤਾ ਜੀ, ਕਦੋਂ ਤੋਂ ਵੀਡੀਓ ਦੇਖ ਰਹੇ ਹੋ?
ਬਹੁਤ ਚਿਰ ਤੋਂ ਜਦ ਤੁਹਾਡਾ ਆਹ ਚੱਲਦਾ ਹੀ ਹੈ।
ਅਸੀਸਾਂ ਦਿੰਦੇ ਹੋ ਫਿਰ?
ਬਹੁਤ ਸੀ।
ਬਹੁਤ ਧੰਨਵਾਦ ਮਾਤਾ ਜੀ, ਬਹੁਤ ਧੰਨਵਾਦ, ਬਹੁਤ
ਪੁੱਤ ਤੈਨੂੰ ਤੇਰਾ।
ਵਾਹਿਗੁਰੂ। ਇਹ ਜਿਹੜੀਆਂ ਮਾਂ ਦੀਆਂ ਅਸੀਸਾਂ ਨੇ ਨਾ, ਇਹ ਦੇਖੋ ਫਰਾਂਸ ਚੋਂ ਵੀਡੀਓ ਦੇਖ ਕੇ ਤੁਰ ਵੀ ਨਹੀਂ ਹੁੰਦਾ। ਆਜੋ ਭਾਜੀ, ਤੁਸੀਂ ਬੇਟੇ ਉਹਨਾਂ ਦੇ, ਤੁਹਾਨੂੰ ਦੁੱਖ ਤਾਂ ਨਹੀਂ ਲੱਗਿਆ ਕਿ ਮਾਤਾ ਇੰਨਾ ਕਹਿੰਦੀ ਇੱਥੇ ਲੈ ਕੇ ਜਾਣਾ?
ਨਹੀਂ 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 ਨਹੀਂ, ਮਾਤਾ ਹਮੇਸ਼ਾ ਕਹਿੰਦੀ, ਮੇਰਾ ਬ੍ਰਦਰ ਵੀ ਮੈਨੂੰ ਕਹਿੰਦਾ ਜਾ ਕੇ ਆਇਆ ਐਤਕੀ। ਸਿਰਫ ਮੈਂ ਬਾਰਾਂ ਤੇਰਾਂ ਦਿਨ ਵਾਸਤੇ ਆਇਆ ਇੱਥੇ ਸਪੈਸ਼ਲ, ਕੱਲ੍ਹ ਚੱਲ ਜਾਣਾ ਵਾਪਸ ਅਸੀਂ।
ਅੱਛਾ ਅੱਛਾ,
ਮੈਂ ਇਹੀ ਤਮੰਨਾ ਸੀ ਕਿ ਜਾ ਕੇ ਦੇ ਆਈਏ, ਦੇ ਆਈਏ ਸਾਰਿਆਂ ਨੂੰ ਜੀ, ਹੈ ਨਾ।
ਬੜਾ ਧੰਨਵਾਦ, ਬਹੁਤ ਧੰਨਵਾਦ, ਲੱਖ ਲੱਖ ਸ਼ੁਕਰ। ਠੀਕ ਲੱਗਿਆ ਤੁਹਾਨੂੰ ਇੱਥੇ ਆਉਣਾ, ਵਿਅਰਥ ਤਾਂ ਨਹੀਂ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ ਮੇਰਾ ਭਰਾ, ਖਿੱਚ ਕੇ ਰੱਖੋ ਜੋ ਤੁਸੀਂ ਕਰ ਰਹੇ ਹੋ, ਬਹੁਤ ਵਧੀਆ ਕਰ ਰਹੇ ਹੋ।
Thank you, ਬਹੁਤ ਸ਼ੁਕਰ, ਵਾਹਿਗੁਰੂ ਵਾਹਿਗੁਰੂ।
ਤੁਹਾਨੂੰ ਬਹੁਤ ਦੁਨੀਆ ਦੇਖ ਰਹੀ ਹੈ, ਬਹੁਤ ਦੁਨੀਆ ਦੇਖ ਰਹੀ ਤੁਹਾਨੂੰ, ਜੋ ਤੁਸੀਂ ਕਰ ਰਹੇ ਹੋ ਬਹੁਤ ਵਧੀਆ ਕਰ ਰਹੇ ਹੋ।
ਮਹਾਰਾਜ ਕਿਰਪਾ ਕਰਨ ਸਾਰੇ ਹੀ। ਅਸੀਂ ਦੇਖੋ, ਮੈਨੂੰ ਲੱਗਦਾ ਭਾਜੀ ਸਾਡੀ ਸਭ ਦੀ ਨਾ ਸਮਾਜ ਪ੍ਰਤੀ ਡਿਊਟੀ ਹੈ।
ਹਾਂਜੀ
ਅੱਜ ਜੇ ਸਾਡੇ ਕੋਲ ਕੋਈ ਰੱਬ ਦੀ ਦਿੱਤੀ ਚੀਜ਼ ਜ਼ਿਆਦਾ ਹੈ, ਭਾਵੇਂ ਉਹ ਪੈਸੇ ਹੈ, ਭਾਵੇਂ ਉਹ ਟਾਈਮ ਹੈ, ਜ਼ਰੂਰੀ ਨਹੀਂ ਮੈਂ ਕਹਿੰਦਾ ਲੋਕਾਂ ਨੂੰ ਆ ਕੇ ਇੱਥੇ ਪੈਸੇ ਹੀ ਦਿਓ, ਪਰ ਇੱਥੇ ਆ ਕੇ ਜਦੋਂ ਅਸੀਂ ਕਿਸੇ ਦਾ ਦੁੱਖ ਸੁਣਦੇ ਹਾਂ ਨਾ, ਉਹਦਾ ਦੁੱਖ ਘਟ ਜਾਂਦਾ।
ਹਾਂਜੀ। ਨਹੀਂ ਨਹੀਂ, ਬਿਲਕੁਲ।
ਐਵੇਂ ਨਹੀਂ ਸਿਆਣੇ ਕਹਿੰਦੇ ਕਿ ਦੁੱਖ ਸਾਂਝੇ ਕਰਨਾ ਘਟਦਾ ਤੇ ਖੁਸ਼ੀ ਵੱਧਦੀ ਹੈ। ਪਰ ਇੱਥੇ ਲੋਕਾਂ ਨੂੰ ਇਹ ਹੁੰਦਾ ਕਿ ਜਿੰਨੇ ਖੁਸ਼ ਆ ਤਾਂ ਵੀ ਚੁੱਪ ਰਹੋ, ਉਹ ਜਿੰਨੇ ਦੁੱਖ ਨੇ ਵਿਚਾਰਿਆਂ ਨੇ ਉਹਨਾਂ ਕੋਈ ਸੁਣਨ ਵਾਲਾ ਹੀ ਹੈ ਨਹੀਂ।
ਹਾਂਜੀ। ਨਹੀਂ ਨਹੀਂ।
ਅੱਜ ਹਰ ਬੰਦਾ ਸੁਣਾਉਣਾ ਚਾਹੁੰਦਾ, ਮੇਰੀ ਸੁਣੋ, ਮੇਰੀ ਸੁਣੋ, ਮੇਰੀ ਸੁਣੋ, ਸੁਣਨਾ ਕੋਈ ਕਿਸੇ ਦੀ ਨਹੀਂ ਚਾਹੁੰਦਾ। ਬੜੇ ਦੁੱਖ ਨੇ ਇੱਥੇ। ਇੱਕ ਵਾਰੀ ਆ ਕੇ ਕਿਸੇ ਨੂੰ ਛੇੜੋ, ਰੋ ਰੋ ਵਿਚਾਰੇ ਬੁਰਾ ਹਾਲ ਹੋ ਜਾਂਦਾ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਅੱਜ ਭਗਤ ਸਿੰਘ ਭਗਤ ਸਿੰਘ ਜੀ ਦੇ ਬਰਥਡੇ ਤੇ ਇਹ ਪ੍ਰਣ ਲਓ ਕਿ ਤਿੰਨ ਸੌ ਪੈਂਹਠ ਦਿਨ ਹੀ ਕੋਈ ਨਾ ਕੋਈ ਸੈਲੀਬ੍ਰੇਸ਼ਨ ਹੈ।
ਇਹ ਦੁੱਖ ਸੁੱਖ ਦੇ ਦਿਨ ਚੱਲਦੇ ਰਹਿਣੇ ਨੇ, ਮਦਦ ਜ਼ਰੂਰ ਕਰੋ ਆ ਕੇ। ਜੇ ਇੱਥੇ ਆ ਨਹੀਂ ਸਕਦੇ, ਘੱਟੋ ਘੱਟ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਇੱਕ ਵੀਡੀਓ ਸ਼ੇਅਰ ਕਰਨ ਨਾਲ ਹੋਰ ਲੋਕਾਂ ਤੱਕ ਪਹੁੰਚਦੀ ਹੈ, ਕੋਈ ਮਰੀਜ਼ ਤੱਕ ਵੀਡੀਓ ਪਹੁੰਚਦੀ ਹੈ, ਕੋਈ ਡੋਨਰ ਤੱਕ ਵੀਡੀਓ ਪਹੁੰਚਦੀ ਹੈ। ਘੱਟੋ ਘੱਟ ਯਾਰ ਇੱਥੇ ਆ ਕੇ ਲੋਕਾਂ ਦੇ ਦੁੱਖ ਸੁਣਨੇ ਸ਼ੁਰੂ ਕਰ ਦਿਓ। ਘੱਟੋ ਘੱਟ ਇਸ ਮਾਂ ਕੋਲ ਆ ਕੇ ਬਹਿ ਜਾਓ, ਉਸ ਭੈਣ ਕੋਲ ਆ ਕੇ ਬਹਿ ਜਾਓ ਕਿ ਕੋਈ ਗੱਲ ਨਹੀਂ ਭੈਣੇ, ਤੇਰੇ ਦੁੱਖ ਨੇ ਕੱਟੇ ਜਾਣਗੇ। ਪਰ ਲੋਕਾਂ ਕੋਲ ਸਮਾਂ ਨਹੀਂ। ਤਾਂ ਵੀਡੀਓਜ਼ ਘਰੇ ਬਹਿ ਕੇ ਜ਼ਰੂਰ ਸ਼ੇਅਰ ਕਰੋ। ਤੇ ਇੱਕ ਵਾਰੀ ਫਿਰ ਤੁਹਾਨੂੰ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਬਾਦ। ਤੇ ਕੁਝ ਸਿੱਖ ਕੇ ਉਹਨਾਂ ਕੋਲੋਂ ਅਸੀਂ ਆਪਣੇ ਸਮਾਜ ਪ੍ਰਤੀ ਅੱਜ ਦੀ ਲੋੜ ਅਨੁਸਾਰ ਸੇਵਾ ਕਰੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।